ਬੰਦੀਆਂ ਤੋਂ ਪਹੁੰਚੇ ਹੋਏ ਕਿਸਾਨ ਆਗੂ ਤੇ ਸਾਰੇ ਕਿਸਾਨ ਵੀਰੋ, ਆਓ ਪਹਿਲਾਂ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਕਿਸਾਨਾਂ ਦਾ ਜਿਹੜਾ ਟਰੈਕਟਰਾਂ ਦਾ ਜਿਹੜਾ ਅੱਜ ਹੜ੍ਹ ਆਇਆ ਗੁਰੂ ਹਰਸਾਇ ਦੇ ਵਿੱਚ, ਅੱਜ ਵੇਖਣ ਦੇ ਯੋਗ ਹੈ। ਖਾਸ ਕਰਕੇ ਨੌਜਵਾਨ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਇੰਨੇ ਜੋਸ਼ ਦੇ ਨਾਲ ਪੂਰੇ ਡਿਸਪਲਿਨ ਦੇ ਵਿੱਚ ਰਹਿ ਕੇ ਤੇ ਪੂਰੇ ਟਾਈਮ ਤੇ ਦਿੱਤੇ ਹੋਏ ਸੱਦੇ ਦੇ ਅਨੁਸਾਰ ਪਹੁੰਚ ਕੇ ਜਿਹੜਾ ਇਸ ਆਪਣਾ ਜਿਹੜਾ ਸਾਰੇ ਸਾਂਝਾ ਜਿਹੜਾ ਦੋ ਫੋਰਮਾਂ ਦਾ ਪ੍ਰੋਗਰਾਮ ਸੀਗਾ, ਉਹਨੂੰ ਸਫਲ ਬਣਾਇਆ ਹੈ। ਸੋ ਸਾਰੇ ਨੌਜਵਾਨਾਂ ਦਾ ਖਾਸ ਕਰਕੇ ਬਹੁਤ ਬਹੁਤ ਧੰਨਵਾਦ। ਦੂਸਰੀ ਬੇਨਤੀ, ਜਿਹੜੇ ਸ਼ਹਿਰ ਵਾਸੀ ਜਾਂ ਛੋਟੇ ਦੁਕਾਨਦਾਰ, ਕਿਸੇ ਵੀ ਤਰ੍ਹਾਂ ਦਾ ਦੁਕਾਨਦਾਰ, ਚਾਹੇ ਉਹ ਕਰਿਆਨੇ ਵਾਲਾ ਹੈ, ਚਾਹੇ ਕੋਈ ਖੇਤੀਬਾੜੀ ਦੇ ਸੰਦ ਬਣਾ ਰਿਹਾ ਹੈ, ਕੋਈ ਵੀ ਦੁਕਾਨਦਾਰ ਹੈ, ਸਾਰਿਆਂ ਦੀ ਲੜਾਈ ਜਿਹੜੀ ਇਹ ਕਿਸਾਨ ਲੜ ਰਿਹਾ ਹੈ। ਇਹ ਮਤ ਸੋਚੋ ਵੀ ਇਹਦੇ ਵਿੱਚ ਇਕੱਲਾ ਕਿਸਾਨ ਮਰੂਗਾ। ਜੇਕਰ ਇਹ ਹੋਣੀ ਹੁੰਦੀ ਏ, ਵੱਡੇ ਕਾਰਪੋਰੇਟ ਘਰਾਣੇ ਆਉਂਦੇ ਨੇ, ਤੇ ਵੀਰੋ ਫਿਰ ਇਹ ਮਤ ਸੋਚੋ ਵੀ ਤੁਹਾਡੇ ਜਿਹੜੇ ਅੱਠ ਅੱਠ ਨੌ ਨੌ ਕਲਟੀਵੇਟਰ ਜਾਂ ਛੋਟੇ ਕਿਰਾਏ ਇਹ ਕੋਈ ਲੈਣਗੇ। ਕਿਸਾਨਾਂ ਦੇ ਨਾਲ ਨੁਕਸਾਨ ਕਾਫੀ ਘਰਾਂ ਦਾ ਹੋਣਾ ਹੈ। ਸੋ ਸਾਰਿਆਂ ਦੀ ਲੜਾਈ ਜਿਹੜਾ ਉਹ ਕਿਸਾਨ ਹੀ ਲੜ ਰਿਹਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਸਭ ਨੂੰ ਸਾਥ ਦੇਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਆਪਣਾ ਪਿੱਛੇ ਜਿਹੜਾ ਆਪਾਂ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ, ਉਹਦੇ ਵਿੱਚ ਦੁਕਾਨਦਾਰ ਵੀਰਾਂ ਨੇ ਆਪਣਾ ਬਹੁਤ ਸਾਥ ਦਿੱਤਾ ਸੀਗਾ, ਉਹਦਾ ਵੀ ਜਿਹੜਾ ਬਹੁਤ ਬਹੁਤ ਧੰਨਵਾਦ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਨੂੰ ਸਰਦਾਰ ਗੁਰਮੇਲ ਸਿੰਘ ਚੱਕ ਸ਼ਿਕਾਰਗੜ੍ਹ। ਅੱਗੇ ਬੇਨਤੀ ਕਰਾਂਗੇ ਡਾਕਟਰ ਗੁਰਨਾਮ ਸਿੰਘ ਅਲੀ ਕੇ ਹੈਗੇ ਨੇੜੇ ਨਹੀਂ, ਬਗੀਚਾ ਸਿੰਘ ਮੀਤ ਪ੍ਰਧਾਨ ਡਕੌਂਦਾ।
ਵੱਖ-ਵੱਖ ਜਥੇਬੰਦੀਆਂ ਤੋਂ
ਅੱਜ ਇਹ ਭਾਈ ਕੋਈ ਜਥੇਬੰਦੀ ਦਾ ਕੋਈ ਵੀ ਆਗੂ ਹੈਗਾ, ਬੁਲਾਰਾ ਹੈਗਾ, ਤੇ ਆਪਣੇ ਇੱਥੇ ਆ ਕੇ ਸਟੇਜ ਤੇ ਨਾਂ ਲਿਖਾ ਦਿਓ। ਸਮਾਂ ਸਾਰਿਆਂ ਨੂੰ ਦਿੱਤਾ ਜਾਵੇਗਾ।
ਵੱਖ-ਵੱਖ ਜਥੇਬੰਦੀਆਂ ਤੋਂ ਆਏ ਕਿਸਾਨ ਯੋਧਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਸਭ ਪਿਆਸੇ ਹੈ, ਸਭ ਪਿਆਸੇ ਹੈ, ਸਭ ਕਾ ਆਪਣਾ ਆਪਣਾ ਸਰੀਆ ਹੈ, ਬੜੀਆ ਹੈ।
सब प्यासे हैं, सबका अपना अपना सरिया है, बढ़िया है। हर कूलड़ में छोटा मोटा जरिया है। ਕੂਲੜ ਅਰਥ ਹੁੰਦਾ ਕੁੱਲੀ, ਤੇ ਭਾਵੇਂ ਕੋਈ ਮਹਿਲਾਂ ਚ ਰਹਿੰਦਾ ਤੇ ਭਾਵੇਂ ਕੁੱਲੀ ਚ ਰਹਿੰਦਾ, ਕੋਈ ਨਾ ਕੋਈ ਉਪਰਾਲਾ ਕਰਦਾ ਹੈ ਤੇ ਘਰ ਦਾ ਚੁੱਲ੍ਹਾ ਜਲਦਾ ਰਹੇ। हर कूलड़ में छोटा मोटा जरिया है, बढ़िया है। अंधी बहरी गूंगी सरकार रस्सी पर चलती है। अंधी बहरी गूंगी सरकार रस्सी पर चलती है। कई मदारी और एक बंदरिया है। ਬੰਦਰੀਆ ਕਿਹੜੀ ਹੈ? ਉਹ ਰਾਜਨੀਤੀ ਹੈ। ਕਿੰਨੇ ਮਦਾਰੀ ਨੇ? कई मदारी और एक बंदरिया है। इन ऊंची दुकानों में ऊंची दुकानों में ईमान खरीदे जाते हैं। अरे संसद क्या है भैया? एक बजरिया है, ਇੱਕ ਬਾਜ਼ਾਰ ਜਿਹਦੇ ਵਿੱਚ ਸੌਦਾ ਵਿਕਦਾ ਹੈ। ਬਾਜ਼ਾਰ ਦਾ ਜੋ ਅਰਥ ਹੈ, ਅਸਲ ਦੇ ਵਿੱਚ ਬਹੁਤ ਪੁਰਾਣਾ ਹੈ। ਜਦੋਂ ਬਾਜ਼ਾਰ ਲੱਗਦੇ ਸਨ, ਉੱਥੇ ਜਿਸਮਾਂ ਦੇ ਸੌਦੇ ਹੁੰਦੇ ਸੀ ਤੇ ਵਿੱਚ ਸੌਦੇ ਕਰਾਉਣ ਵਾਲੇ ਵੀ ਵਿੱਚ ਹੁੰਦੇ ਸਨ, ਜਿਹਨੂੰ ਦਲਾਲ, ਪੰਜਾਬੀ ਦਾ ਲਫ਼ਜ਼ ਨੂੰ ਦੱਲਾ ਕਿਹਾ ਜਾਂਦਾ ਸੀ। ਕਹਿੰਦੇ ਵੀ ਸੰਸਦ ਵੀ ਇੱਕ ਬਾਜ਼ਾਰ ਹੈ, ਵਿਕਾਊ ਹੈ, ਔਰ ਇਹਨਾਂ ਵਿਕਾਊਆਂ ਨੂੰ ਖਰੀਦਦਾ ਕੌਣ ਹੈ? ਇਹਨਾਂ ਨੂੰ ਖਰੀਦਦੇ ਕਾਰਪੋਰੇਟ ਘਰਾਣੇ, ਅੰਬਾਨੀ, ਅਡਾਨੀ, ਇਹ ਵਿਕਾਊ ਨੇ। ਅਸੀਂ ਸੋਚਦੇ ਵੀ ਅਸੀਂ ਸਰਕਾਰਾਂ ਬਣਾ ਕੇ ਭੇਜਾਂਗੇ, ਸਰਕਾਰਾਂ ਇਹ ਸਾਡੇ ਆਗੂ ਨੇ, ਸਾਡੇ ਹੱਕ ਦੀ ਗੱਲ ਕਰਨਗੇ। ਜੇ ਅਕਾਲੀ ਆ ਗਏ, ਸ਼ਾਇਦ ਸਾਡਾ ਕੋਈ ਮਸਲਾ ਹੱਲ ਹੋ ਜਾਏਗਾ। ਕਾਂਗਰਸੀ ਆ ਗਏ, ਸਾਡੇ ਹਾਲਾਤ ਸੁਧਰਨਗੇ। ਅਸੀਂ ਬਦਲਾਅ ਵੀ ਲਿਆ ਕੇ ਦੇਖ ਲਿਆ। ਇਹ ਸਭ ਕੁਝ ਹੋ ਹੀ ਰਿਹਾ ਕਿਉਂਕਿ ਇਹਨਾਂ ਦੇ ਵੱਸ ਪੱਲੇ ਕੁਛ ਨਹੀਂ। ਪੰਚਮ ਪਾਤਸ਼ਾਹ ਨੇ ਬਾਣੀ ਦੇ ਅੰਦਰ ਬੜੀਆਂ ਖੂਬਸੂਰਤ ਪੰਕਤੀਆਂ ਦਾ ਉਚਾਰਨ ਕੀਤਾ। ਕਾਠ ਕੀ ਪੁਤਰੀ ਕਿਆ ਕਰੇ ਬਪਰੀ, ਖਿਲਾਵਣ ਹਾਰ ਜਾਣੇ, ਜੈਸਾ ਭੇਖ ਕਰਾਵੇ ਬਾਜੀਗਰ ਇਹ ਤੈਸਾ ਕਰਨਾ ਨੇ। ਪੁਰਾਣੇ ਸਮੇਂ ਦੇ ਵਿੱਚ ਇੱਕ ਮਦਾਰੀ ਆਉਂਦਾ ਸੀ, ਝੋਲੇ ਚੋਂ ਕਠਪੁਤਲੀਆਂ ਕੱਢੀਆਂ, ਸਟੇਜ ਤੇ ਲਾਈਆਂ, ਪਿੱਛੇ ਬੈਠ ਗਿਆ, ਹੱਥ ਦੇ ਵਿੱਚ ਡੋਰੀਆਂ, ਉਹ ਡੋਰੀਆਂ ਖਿੱਚਦਾ ਸੀ। ਉਹਦਾ ਇੱਕ ਅਭਿਆਸ ਬਣਿਆ ਸੀ ਤੇ ਵੇਖਣ ਵਾਲੇ ਨੂੰ ਲੱਗਦਾ ਸੀ ਵੀ ਜਿਹੜੀ ਕਠਪੁਤਲੀ ਨੱਚ ਰਹੀ ਹੈ, ਪਰ ਹੁੰਦਾ ਕੀ ਸੀ, ਜਿਹੜਾ ਪਰਦੇ ਦੇ ਪਿੱਛੇ ਹੁੰਦਾ ਸੀ, ਕਮਾਲ ਉਹਦਾ ਹੁੰਦਾ ਸੀ। ਵੇਖਣ ਵਾਲੇ ਨੂੰ ਲੱਗਦਾ ਸੀ ਕਠਪੁਤਲੀ ਨੱਚ ਰਹੀ ਹੈ, ਪਰ ਡੋਰਾਂ ਕਿਸੇ ਹੋਰ ਦੇ ਹੱਥ ਦੇ ਵਿੱਚ ਹੁੰਦੀਆਂ ਸੀ। ਅਸੀਂ ਭੇਜ ਦਿੰਦੇ ਹਾਂ, ਪਰ ਡੋਰਾਂ ਕਿਸੇ ਹੋਰ ਦੇ ਹੱਥ ਵਿੱਚ ਹੁੰਦੀਆਂ। ਸਾਨੂੰ ਲੱਗਦਾ ਵੀ ਕਠਪੁਤਲੀਆਂ ਨੱਚ ਰਹੀਆਂ ਨੇ। ਕਾਠ ਕੀ ਪੁੱਤਰੀ ਕਿਆ ਕਰੇ ਬਪਰੀ, ਕਿਆ ਬਪਰੀ ਦਾ ਅਰਥ ਹੁੰਦਾ ਵਿਚਾਰੀ। ਕਹਿੰਦੇ ਵੀ ਇਹਨਾਂ ਵਿਚਾਰਿਆਂ ਦੇ ਹੱਥ ਦੇ ਵਿੱਚ ਕੀ ਹੈ? ਕਹਿੰਦੇ ਪਹਿਲਾਂ ਖਰੀਦੇ ਜਾ ਚੁੱਕੇ ਨੇ।
ਹਾਂ, ਇਹ ਜ਼ਰੂਰ ਹੁੰਦਾ ਹੈ ਪੱਗਾਂ ਦੇ ਰੰਗ ਬਦਲ ਜਾਂਦੇ ਨੇ, ਬਾਕੀ ਸਭ ਕੁਝ ਉਵੇਂ ਰਹਿੰਦਾ। ਬੇਸ਼ੱਕ ਇਹ ਝੰਡਾ ਅਮਲੀ ਆ ਗਿਆ, ਅਕਾਲੀ ਆ ਗਏ, ਕਾਂਗਰਸੀ ਆ ਗਏ। ਇੱਕ ਸ਼ਾਇਰ ਨੇ ਕਿਹਾ ਸੀ, "यूं कत्ल हुआ मेरा किश्तों में, यूं कत्ल हुआ मेरा किश्तों में, फर्क सिर्फ इतना रहा।" ਸ਼ਾਂਤੀ ਰੱਖੋ ਯਾਰ ਭਾਈ, ਸਵਾਦ ਨਹੀਂ ਆਉਂਦਾ ਗੱਲ ਕਰਨ ਦਾ। ਹਾਂ, ਪਿੱਛੇ ਹੋ ਕੇ ਗੱਲ ਕਰ ਲਓ। यूं कत्ल हुआ मेरा किश्तों में, फर्क सिर्फ इतना रहा, कभी कातल बदल गया तो कभी खंजर बदल गया। ਬਸ ਆਹ ਫਰਕ ਪੈਂਦਾ ਹੈ, ਕਦੇ ਛੁਰੀ ਬਦਲਦੀ ਹੈ ਤੇ ਕਦੇ ਛੁਰੀ ਚਲਾਉਣ ਵਾਲਾ ਬਦਲਦਾ ਹੈ। ਬਸ ਛੁਰੀ ਚੱਲ ਰਹੀ ਹੈ, ਇਹ ਤਲਵਾਰ ਸਾਡੇ ਸਿਰ ਤੇ ਲਟਕਦੀ ਆ ਰਹੀ ਹੈ, ਖਾਸ ਕਰਕੇ ਜਦੋਂ ਦੀ ਇਹ ਭਾਜਪਾ ਸਰਕਾਰ ਆਈ ਹੈ। ਹਾਂ, ਕੁਝ ਲੋਕਾਂ ਨੂੰ ਹੁਣ ਥੋੜਾ ਜਿਹਾ ਸੇਕਾ ਲੱਗਿਆ ਵੀ ਹੈ। ਤੁਸੀਂ ਦੇਖ ਲਓ, ਇਹ ਸਰਕਾਰ ਨੂੰ ਪਤਾ ਵੀ ਚੌਲ ਸਾਡੀ ਫਸਲ ਨਹੀਂ, ਚੌਲ punjab ਖਾਂਦਾ ਹੀ ਨਹੀਂ, ਚੌਲ ਨਹੀਂ ਚੱਕਿਆ ਇਹਨਾਂ ਨੇ। ਕਣਕ ਚੱਕੀ, ਨਾਲ ਦੀ ਨਾਲ ਅੰਬਾਨੀਆਂ ਅਡਾਨੀਆਂ ਦੇ ਗੋਦਾਮਾਂ ਦੇ ਵਿੱਚ ਗਈ। ਅੱਜ ਜਿਹੜਾ ਆਟਾ ਚਾਲੀ ਰੁਪਏ ਵਿਕਦਾ, ਕਿਤੇ ਸਟੇਟਾਂ ਵਿੱਚ ਪੰਜਾਹ ਰੁਪਏ ਚੱਲ ਰਿਹਾ ਹੈ। ਤੇ ਜੇਕਰ ਪੂਰਾ ਕੁਛ ਇਹਨਾਂ ਦੇ ਹੱਥ ਦੇ ਵਿੱਚ ਆ ਗਿਆ, ਇਹ ਦੋ ਸੌ ਨੂੰ ਮਿਲੂਗਾ। ਚਲੋ, ਸੈਕਟਰੀ ਸਾਹਿਬ ਨੇ ਮੈਨੂੰ ਇਸ਼ਾਰਾ ਕਰਤਾ ਹੈ। ਬਾਕੀ ਮੈਂ ਜਾਂਦੇ ਜਾਂਦੇ ਇੱਕ ਕੁਛ ਸ਼ੇਰ ਬੋਲਾਂਗਾ ਤੇ ਤੁਸੀਂ ਮੇਰੇ ਪਿੱਛੇ ਵਾਹ ਜੀ ਵਾਹ ਕਰਨਾ ਹੈ। ਬਈ ਰੌਲਾ ਰੱਪਾ ਪਾਈ ਚੱਲੋ, ਵਾਹ ਜੀ ਵਾਹ ਬੋਲੋ ਫਿਰ ਜੀ। ਰੌਲਾ ਰੱਪਾ ਪਾਈ ਚੱਲੋ, ਆਪਣੀ ਬੀਨ ਵਜਾਈ ਚੱਲੋ, ਵੋਟਾਂ ਸ਼ੋਟਾਂ ਇਲੈਕਸ਼ਨ ਵੈਕਸ਼ਨ, ਕੌਮ ਨੂੰ ਆਹਰੇ ਲਾਈ ਰੱਖੋ, ਤੇ ਚੋਰ ਚੋਰ ਦਾ ਪਾ ਕੇ ਰੌਲਾ, ਨੇਤਾ ਜੀ ਤੁਸੀਂ ਖਾਈ ਚੱਲੋ।
ਇਹ ਸਨ ਬਗੀਚਾ ਸਿੰਘ, ਜ਼ਿਲ੍ਹਾ ਮੀਤ ਪ੍ਰਧਾਨ। ਹੁਣ ਬੇਨਤੀ ਕਰਾਂ ਗੁਰਮੀਤ ਸਿੰਘ ਮੋਠਾਵਾਲਾ, ਬੀਕੇਯੂ ਲੱਖੋਵਾਲ, ਉਹ ਸਟੇਜ ਤੇ ਆਉਣ ਤੇ ਦੋ ਮਿੰਟ ਦੀ ਹਾਜ਼ਰੀ ਆਪਣੀ ਭਰ ਕੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਝਾਰੂ ਵੀਰਿਓ, ਅੱਜ ਹਰ ਇੱਕ ਘਰ ਤੋਂ ਇੱਕ ਬੱਚਾ ਆਪੋ ਆਪਣੇ ਟਰੈਕਟਰ ਲੈ ਕੇ ਗੁਰੂ ਹਰਸਹਾਏ ਰਾਣਾ ਸੋਢੀ, ਬੀਜੇਪੀ ਦਾ ਲੀਡਰ, ਉਹਦੇ ਘਰ ਦਾ ਘਿਰਾਓ ਕੀਤਾ ਹੋਇਆ। ਬਹੁਤ ਧੰਨਵਾਦੀ ਹੋ ਜਿਨ੍ਹਾਂ ਨੇ ਆਪੋ ਆਪਣਾ ਕੀਮਤੀ ਸਮਾਂ ਕੱਢ ਕੇ ਸੰਯੁਕਤ ਮੋਰਚੇ ਦੀ ਕਾਲ ਨੂੰ ਸੰਭਾਲਦੇ ਹੋਏ ਅੱਜ ਦੀ ਘੜੀ ਦੇ ਵਿੱਚ ਸ਼ਾਮਲ ਹੋਏ ਹੋ। ਮੈਂ ਹਰ ਇੱਕ ਕਿਸਾਨ ਨੂੰ ਬੇਨਤੀ ਕਰੂੰਗਾ ਕਿ ਆਪੋ ਆਪਣੇ ਫਰਜ਼ ਸਮਝਦੇ ਹੋਏ ਜਦੋਂ ਆਪਾਂ ਇੱਥੋਂ ਤੁਰਨਾ, ਉਦੋਂ ਵੀ ਡਿਸਪਲਿਨ ਜਾਣਾ, ਜਿਸ ਤਰ੍ਹਾਂ ਡਿਸਪਲਿਨ ਵਿੱਚ ਆਪਾਂ ਆਏ ਹਾਂ।
ਦੂਜੀ ਬੇਨਤੀ, ਮੋਦੀ ਸਰਕਾਰ ਨੇ ਆਪਾਂ ਨੂੰ ਇੱਕ ਝਟਕਾ ਦਿੱਤਾ ਸੀ ਵੀਹ ਦੇ ਵਿੱਚ ਕਿ ਕਾਨੂੰਨ ਰੱਦ, ਲੇਕਿਨ ਰੱਦ ਨਹੀਂ ਕੀਤੇ ਗਏ। ਉਹ ਸਾਡੇ ਤੇ ਤਲਵਾਰ ਲਟਕਦੀ ਰਹੀ। ਉਹਨੂੰ ਹੋਰ ਤਰੀਕੇ ਦੇ ਨਾਲ ਇੱਕ ਖੇਤੀ ਖਰੜਾ ਕਾਨੂੰਨ ਬਣਾ ਕੇ ਸਾਰੀਆਂ ਸੂਬਾ ਸਰਕਾਰਾਂ ਨੂੰ ਭੇਜਿਆ ਗਿਆ ਕਿ ਤੁਸੀਂ ਇਹਨੂੰ ਲਾਗੂ ਕਰੋ, ਲੇਕਿਨ ਤੁਹਾਡੇ ਅੱਗੇ ਇਹਨਾਂ ਦੀ।